ਅੱਜ ਆਪਾਂ ਕਿਉਂ ਇਕੱਠੇ ਹੋਏ ਆਂ? ਕਿਉਂਕਿ ਪੁਲਿਸ ਜਬਰ ਕਰਦੀ ਹੈ ਔਰ ਇਹ ਜਬਰ ਕੋਈ ਨਵਾਂ ਨਹੀਂ ਆ Punjab ਲਈ। ਇਹ ਆਜ਼ਾਦੀ ਤੋਂ ਬਾਅਦ ਜਾਂ ਕਹਿ ਲਓ 47 ਤੋਂ ਬਾਅਦ ਸ਼ੁਰੂ ਹੋ ਗਿਆ ਸੀ। ਚਾਹੇ ਪੰਜਾਬੀ ਸੂਬੇ ਦੀ ਲੜਾਈ ਹੋਵੇ, ਨੈਕਸਲਾਈਟ ਦੀ ਲੜਾਈ ਹੋਵੇ ਜਾਂ ਖਾੜਕੂ ਦੌਰ ਹੋਵੇ, ਹਮੇਸ਼ਾ। ਤੇ ਹੁਣ ਇੱਕ ਦੁਬਾਰਾ ਜਬਰ ਤਾਂਹ ਨੂੰ ਜਾਣ ਲੱਗਿਆ। ਆ ਬੀਬੀ ਬੈਠੇ ਨੇ ਗੋਨਿਆਣੇ ਤੋਂ, ਇਹਨਾਂ ਦਾ ਹਸਬੈਂਡ, ਇਹਨਾਂ ਦਾ ਪਤੀ, ਜਿਨ੍ਹਾਂ ਦਾ ਨਾਂ ਨਰਿੰਦਰਦੀਪ ਸਿੰਘ ਸੀ, ਕੋਹ ਕੋਹ ਕੇ ਮਾਰਿਆ ਪੁਲਿਸ ਨੇ, 16 ਜਗ੍ਹਾ ਤੇ ਕਰੰਟ ਲਾਇਆ ਹੈ। ਤੇ ਕੀ ਆਪਾਂ, ਮੈਨੂੰ ਇਹ ਦੱਸੋ, ਪੁਲਿਸ ਵਾਲੇ ਉੱਤੋਂ ਡਿੱਗੇ ਨੇ? ਆਪਣੇ ਘਰਾਂ ਦੇ ਹੀ ਮੁੰਡੇ ਨੇ, ਤੇ ਫਿਰ ਉਹ ਕਿਉਂ ਗੜਬੜ ਕਰਦੇ ਨੇ? ਕਿਉਂਕਿ ਉੱਤੇ ਲੋਕ ਦੂਜੇ ਬਹਿੰਦੇ। ਇਹ ਇੱਕ ਚੀਜ਼ ਸ਼ੁਰੂ ਕਦੋਂ ਹੋਈ ਕਿ ਇਹਦੇ ਤੇ ਕਾਨੂੰਨ ਬਣ ਸਕਦਾ ਹੈ? 2006 ਚ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਸੀ। ਫੈਸਲਾ ਆਇਆ ਸੀ ਜਦੋਂ ਇੱਕ ਪਿੱਲ ਪਾਈ ਸੀ ਉੱਤਰ ਪ੍ਰਦੇਸ਼ ਦੇ ਡੀਜੀਪੀ, ਐਕਸ ਡੀਜੀਪੀ ਤੇ ਵਨੀਤ ਨਾਰਾਇਣ ਨੇ। ਉਹ ਫੈਸਲਾ ਆਇਆ ਸੀ 2006 ਚ, ਤਾਂ ਉਹਨਾਂ ਨੇ ਕਿਹਾ ਸੀ ਕਿ ਕੋਈ ਬੰਦਾ ਕੁਝ ਗਲਤ ਕਰਦਾ ਹੈ ਤਾਂ ਆਪਾਂ ਪੁਲਿਸ ਕੋਲੇ ਕੰਪਲੇਂਟ ਕਰਦੇ ਹਾਂ ਬਾਬਾ ਜੀ, ਤੇ ਜੇ ਪੁਲਿਸ ਗਲਤ ਕਰੇ ਤਾਂ ਫੇਰ ਕੀ ਕਰੀਏ? ਤਾਂ ਸੁਪਰੀਮ ਕੋਰਟ ਨੇ ਕਿਹਾ ਸੀ ਪੁਲਿਸ ਰਿਫਾਰਮ ਦੇ ਨਾਲ ਨਾਲ ਇੱਕ ਪੀਸੀਏ ਬਣੇ। ਪੀਸੀਏ ਕੀ ਹੈ, ਤੁਹਾਨੂੰ ਦੱਸਦੇ ਹਾਂ, ਪੁਲਿਸ ਕੰਪਲੇਂਟ ਅਥਾਰਟੀ, ਜਿਹੜੀ ਅਥਾਰਟੀ ਪੁਲਿਸ ਦੇ ਖਿਲਾਫ ਵੀ ਕੰਮ ਕਰ ਸਕਦੀ ਹੈ। Punjab ਸਰਕਾਰ ਨੇ ਉਹ ਅਥਾਰਟੀ 2007 ਚ ਬਣਾਈ ਸੀ, ਪਰ ਰੂਲ ਐਂਡ ਰੈਗੂਲੇਸ਼ਨ ਨਹੀਂ ਬਣਾਏ ਸੀ, ਜਦ ਕਿ ਉਹਦੇ ਵਿੱਚ ਸੁਪਰੀਮ ਕੋਰਟ ਦੀ ਮੂਲ ਭਾਵਨਾ ਇਹ ਸੀ ਕਿ ਜੇ ਆਮ ਬੰਦਾ ਸਫਰ ਕਰੇ, ਆਮ ਬੰਦੇ ਨਾਲ ਧੱਕਾ ਹੋਵੇ ਤਾਂ ਉਹਦੀ ਸ਼ਿਕਾਇਤ ਹੋ ਸਕੇ ਤੇ ਇੱਕ ਫਿਕਸ ਟਾਈਮ 'ਚ, ਨਿਸ਼ਚਿਤ ਟਾਈਮ 'ਚ ਉਹਦਾ ਇਨਸਾਫ ਮਿਲ ਸਕੇ ਤੇ ਉਹ ਗੱਲ ਲੋਕਾਂ ਦੇ ਸਾਹਮਣੇ ਹੋਵੇ। ਹੁਣ ਇਹ ਸਾਡੀਆਂ ਗੌਰਮੈਂਟਾਂ, ਚਾਹੇ ਕੋਈ ਆ ਜੇ, ਕਿਉਂਕਿ ਉਹ ਲੁਟੇਰੇ ਬਣ ਜਾਂਦੇ ਨੇ। ਬੜੀਆਂ ਹੋਰ ਮਾਮਲਿਆਂ 'ਚ ਅਸੀਂ ਦੱਸਦੇ ਰਹੇ ਹਾਂ। 2014 ਤੇ ਫਿਰ 2019 'ਚ ਉਹਦੇ ਵਿੱਚ ਇੱਕ ਅਮੈਂਡਮੈਂਟ, ਅਮੈਂਡਮੈਂਟ ਹੁੰਦਾ, ਸੋਧ ਕੀਤੀ ਗਈ ਔਰ ਤੁਸੀਂ ਹੈਰਾਨ ਹੋਵੋਗੇ ਕਿ ਉਸ ਕਮੇਟੀ ਦਾ ਹੈੱਡ ਵੀ ਡੀਜੀਪੀ ਤੇ ਚੀਫ ਸੈਕਟਰੀ ਲਾ ਦਿੱਤੇ ਗਏ, ਜਿਹੜੇ ਕਿ ਆਲਰੇਡੀ ਸਾਡੇ ਹੈੱਡ ਨੇ। ਤਾਂ ਫਿਰ ਕੰਪਲੇਂਟ ਕਿਹਨੂੰ ਕਰੀਏ ਭਾਈ?
ਕੰਪਲੇਂਟ ਕਿਹਨੂੰ ਕਰੀਏ? ਜੋ ਮਾਰ ਰਿਹਾ ਹੈ, ਉਹੀ ਮੁਨਸਫ, ਉਹੀ ਜੱਜ, ਇਹ ਗਲਤ ਹੈ। ਤਾਂ ਆਪਾਂ ਮੰਗ ਕੀ ਕਰਨੀ ਹੈ ਕਿ ਉਹਦੇ ਵਿੱਚ ਸੋਧ ਕੀਤੀ ਜਾਵੇ, ਅਮੈਂਡਮੈਂਟ ਕੀਤੀ ਜਾਵੇ, ਜਿਹਨੂੰ ਅਸੀਂ ਨੌ ਉਹਦੀਆਂ ਕਲੌਜ਼ਸ ਬਣਾ ਕੇ ਲਿਖਿਆ, ਨੌ ਸੋਧਾਂ ਲਿਖੀਆਂ ਨੇ, ਕਿਵੇਂ ਉਹ ਕਮੇਟੀ ਸਰਕਾਰੀ ਪ੍ਰਭਾਵ ਤੋਂ ਤੇ ਪੁਲਿਸ ਤੋਂ ਬਾਹਰ ਰਵੇ, ਕਿਵੇਂ ਉਹ ਜਾਂਚ ਕਰ ਸਕੇ। ਉਹ ਸਾਡੇ ਪੇਜਸ ਤੇ ਵੀ ਹੋਣਗੀਆਂ ਔਰ ਜਿੰਨੇ ਡਿਗਨਿਟਰੀ ਨੇ ਇਹਨਾਂ ਦੇ ਪੇਜਸ ਤੇ ਵੀ ਹੋਣਗੀਆਂ, ਔਰ ਮੈਂ ਪ੍ਰੈਸ ਨੂੰ ਵੀ ਰਿਲੀਜ਼ ਕਰਾਂਗੇ ਅਸੀਂ। ਇਹਨੂੰ ਸੁਣ ਲਿਓ ਜੇ। ਮੈਂ ਤੁਹਾਡੇ ਨਾਲ ਦਾਅਵੇ ਨਾਲ ਆਹਨਾ ਕਿ 50% ਜੇ ਉਹ ਗੱਲਾਂ ਮੰਨ ਲੀਆਂ ਜਾਣ ਤਾਂ ਆਪਾਂ ਪੁਲਿਸ ਦਾ ਤਸ਼ੱਦਦ ਉਹਦੇ ਤੇ ਕਾਬੂ ਪਾ ਸਕਦੇ ਹਾਂ, 50%।